ਪੰਜਾਬੀ ਫਿਲਮਾਂ ਦਾ ਬਹੁਤ ਸੁਨਹਿਰੀ ਯੁੱਗ ਚੱਲ ਰਿਹਾ ਔਰ ਇਸੇ ਕਰਕੇ ਜਿਹੜੇ ਮੇਕਰਾਂ ਨੇ ਮੁੱਖ ਮੋੜ ਲਏ ਸੀ ਪੰਜਾਬੀ ਸਿਨੇਮੇ ਤੋਂ ਜਾਂ ਫਿਲਮਾਂ ਤੋਂ, ਉਹ ਦੁਬਾਰੇ ਫੇਰ ਜਿਉਂਦੇ ਹੋ ਰਹੇ ਨੇ, ਯਾਨੀ ਕਿ ਪੰਜਾਬੀ ਫਿਲਮਾਂ ਵੱਲ ਰੁਝਾਨ ਵੱਧਦਾ ਜਾ ਰਿਹਾ। ਮੇਰੇ ਨਾਲ ਪ੍ਰੋਡਿਊਸਰਸ ਦੀ ਟੀਮ ਹੈ ROOL-CEMRA-ACTION, ਜਿਹੜੀ ਪੰਜਾਬੀ ਫਿਲਮ ਦੇ ਅੱਜ ਮਹੂਰਤ ਅਸੀਂ ਸ਼ਾਟ ਤੇ ਆਏ ਹੋਏ ਹਾਂ, ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਮੈਨੂੰ ਆਪਣੇ ਬਾਰੇ ਦੱਸੋ।
ਜੀ, ਮੇਰਾ ਨਾਮ ਰੋਹਿਤ ਸ਼ਰਮਾ, ਇਹ ਮੇਰੇ ਫਾਦਰ ਨੇ ਰਾਜ ਸ਼ਰਮਾ, ਤੇ ਸਾਡਾ ਪ੍ਰੋਡਕਸ਼ਨ ਹਾਊਸ 30-35 ਸਾਲ ਤੋਂ ਬੰਬੇ ਬੇਸਡ ਹੈਗਾ ਤੇ ਅਸੀਂ ਟੈਲੀਵਿਜ਼ਨ 'ਚ ਬਹੁਤ ਕੰਮ ਕੀਤਾ ਹੈ। ਐਪੀਸੋਡਿਕਸ ਤੇ ਪੰਜਾਬੀ ਫਿਲਮਾਂ ਪਾਪਾ ਨੇ ਦੂਰਦਰਸ਼ਨ ਦੇ ਜ਼ਮਾਨੇ ਤੋਂ ਡਾਇਰੈਕਟ ਕੀਤੀਆਂ ਨੇ ਤੇ ਇਹ ਸੀਨੀਅਰ ਨੇ, ਬਾਕੀ ਇਹ ਤੁਹਾਨੂੰ ਜ਼ਿਆਦਾ ਦੱਸਣਗੇ।
ਮਤਲਬ ਖਾਨਦਾਨੀ ਚੱਲਦਾ ਆ ਰਿਹਾ ਪ੍ਰੋਗਰਾਮ, ਪੀੜ੍ਹੀ ਦਰ ਪੀੜ੍ਹੀ। ਤੁਸੀਂ ਆਪਣੇ ਬਾਰੇ ਦੱਸੋ।
ਜੀ, ਮੈਂ ਰਾਜ ਸ਼ਰਮਾ ਹਾਂ ਔਰ ਅਸੀਂ ਕਾਫੀ 30-35 ਸਾਲ ਤੋਂ ਪ੍ਰੋਡਕਸ਼ਨ 'ਚ ਹੈਗੇ ਹਾਂ, ਹਨਾ, long time production, serials, crime shows and Punjabi ਦੀ ਫਿਲਮਾਂ, ਸ਼ਾਰਟ ਫਿਲਮਾਂ, ਪੀਟੀਸੀ ਵਾਸਤੇ ਫਿਲਮਾਂ। ਇਹ ਦੌਰ 30-35 ਸਾਲ ਚੱਲਿਆ ਆ ਰਿਹਾ ਹੈਗਾ from Zee TV, inception of Zee TV, ਹਨਾ, ਐਕਸ ਜ਼ੋਨ ਆਉਂਦੇ ਸੀ, ਉਹ super hit show produced and directed by me। ਤੇ ਪਹਿਲਾਂ ਸੀਰੀਅਲ ਵੀ ਬਣਾਏ ਸੀ ਮੇਰੇ ਆਪਣੇ ਫॉर ਈਟੀਸੀ ਪੰਜਾਬੀ। ਸੋ 30 ਸਾਲ, 35 ਸਾਲ ਦੀ ਯਾਤਰਾ ਹੈ। ਹੁਣ ਪਹਿਲੀ ਵਾਰ ਅਸੀਂ, ਮਤਲਬ ਮੈਂ ਪ੍ਰੋਡਿਊਸ ਕਰ ਰਿਹਾ with my son this film ROOL-CEMRA-ACTION, directed by Kenny Chhabra and Saga, they are the producers, they are the my producers, Sumit Singh ji, with the Sumit Singh ji, and this is what we are doing.
ਜੀ ਅਸਲ ਤੁਹਾਡੇ ਬੇਟੇ ਦੱਸੇ ਕਿ ਦੂਰਦਰਸ਼ਨ ਇੱਕ ਬਹੁਤ ਵੱਡਾ ਅਦਾਰਾ ਹੈ, ਅੱਜ ਵੀ ਬਹੁਤ ਵੱਡਾ ਅਦਾਰਾ ਹੈ। ਮੈਂ ਖੁਦ ਦੂਰਦਰਸ਼ਨ 'ਚ 10 ਸਾਲ ਪ੍ਰੋਡਿਊਸਰ ਰਿਹਾ ਤੇ ਉੱਥੋਂ ਤੋਂ ਲੈ ਕੇ ਹੁਣ ਤੱਕ ਦੇ ਬਦਲਾਅ ਦੀ ਜੇ ਆਪਾਂ ਗੱਲ ਕਰੀਏ ਤਾਂ ਕੋਈ ਸਮਾਂ ਸੀ ਜਦੋਂ ਦੂਰਦਰਸ਼ਨ ਤੋਂ ਬਿਨਾਂ ਗਤੀ ਨਹੀਂ ਸੀ ਹੁੰਦੀ, ਸਿੰਗਰ ਉੱਥੇ ਗਾਣੇ ਦੇਣੇ ਦੇਣਾ, ਤੇ ਉਸ ਦੌਰ ਤੇ ਅੱਜ ਦੇ ਦੌਰ 'ਚ ਕਿੰਨਾ ਕੁ ਤੁਸੀਂ ਫਰਕ ਸਮਝਦੇ ਹੋ, ਕਿਉਂਕਿ ਉਹ ਸਮਾਂ ਹੋਰ ਸੀ ਕੁਛ।
ਉਹ ਸਮਾਂ ਬਿਲਕੁਲ ਅਲੱਗ ਸੀਗਾ। ਦੂਰਦਰਸ਼ਨ ਜਲੰਧਰ ਜਦੋਂ ਸ਼ੁਰੂ ਹੋਇਆ 1980 ਚ and joined from Poona Film Institute, join ਕੀਤਾ ਐਜ਼ ਅ ਪ੍ਰੋਡਿਊਸਰ ਐਂਡ ਕਿੰਨੇ ਸੀਰੀਅਲ, ਪਹਿਲਾ ਸੀਰੀਅਲ ਸ਼ਾਇਦ ਪੰਜਾਬੀ ਦਾ ਕਲਰ ਸੀਰੀਅਲ ਵਰਲਡ ਦਾ ਵਗਦਾ ਦਰਿਆ, ਹਨਾ, ਉਹ ਨਾਵਲ ਤੇ ਬੇਸ ਸੀ ਗੁਰਦਿਆਲ ਸਿੰਘ ਦੇ ਫੁੱਲ ਦੇ। It was produced and directed by me. That was, we are on the roll, ਮਤਲਬ ਗਵਰਨਮੈਂਟ ਪ੍ਰੋਡਿਊਸਰ ਹੁੰਦੇ ਸੀਗੇ ਅਸੀਂ, ਗਜ਼ਟਡ ਅਫਸਰ ਦੀ ਪੋਸਟ ਹੁੰਦੀ ਸੀ। ਤੇ ਉਸ ਵੇਲੇ ਅਸੀਂ ਕੀਤਾ ਜਦੋਂ ਸਾਡਾ ਪਾਕਿਸਤਾਨ ਦੇ ਨਾਟਕਾਂ ਨਾਲ ਬਹੁਤ ਮੁਕਾਬਲਾ ਸੀਗਾ ਤੇ ਸ਼ਾਇਦ ਸਾਡੇ ਪਲੇ ਔਰ ਮੇਰੇ ਹੋਰ ਵੀ ਕੁਲੀਗ ਜਿਨ੍ਹਾਂ ਨੇ ਅਸੀਂ ਸੀਰੀਅਲਸ ਬਣਾਏ, ਉਸ ਵੇਲੇ we faced and we give them the right competition. Pakistan ਦੇ ਬਹੁਤ ਤਾਰੀਫ ਹੁੰਦੀ ਸੀ ਉਸ ਵੇਲੇ। ਤੇ ਬਲੈਕ ਐਂਡ ਵਾਈਟ ਤੋਂ ਕਲਰਡ, ਕਲਰਡ ਤੋਂ ਬਾਅਦ ਲਗਾਤਾਰ ਫਿਰ 2000, ਫਿਰ 89 ਤੱਕ ਮੈਂ ਕੀਤਾ। 89 ਤੋਂ ਬਾਅਦ, 1989 ਤੋਂ ਬਾਅਦ I was transfer to Bombay Doordarshan. ਤੇ ਬੰਬੇ ਦੂਰਦਰਸ਼ਨ, ਵਰਲੀ, ਜੁਆਇਨ ਕੀਤਾ। ਉੱਥੇ ਕਿਉਂਕਿ ਪੰਜਾਬੀ ਪੜ੍ਹਿਆ ਸੀ, ਮਰਾਠੀ ਥੋੜਾ ਸਮਝ ਨਹੀਂ ਆਈ ਤੇ then I did some films, national level ਤੇ ਫਿਲਮ ਪੁਨਰ ਮਿਲਨ, ਉਹ ਡਾਇਰੈਕਟ ਕੀਤੀ ਜਿਹੜੀ ਸੁਪਰ ਹਿੱਟ ਰਹੀ, ਅੱਛੀ ਸਟਾਰ ਕਾਸਟ ਨਾਲ ਉਸ ਵੇਲੇ। ਐਂਡ then ਫਿਰ ਚੱਲਿਆ, then I resigned in 91। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉੱਥੇ ਜਿੱਦਾਂ ਆਪਣੇ ਹੁੰਦਾ ਮੇਰਾ ਪਿੰਡ ਮੇਰਾ ਖੇਤ ਔਰ ਖਬਰਾਂ, ਉੱਥੇ ਸੀ ਆਮਚੀ ਮਾਤੀ ਆਮਚੀ ਮਾਣਸੇ, ਬਾਤਮਿਆ, ਉਹ ਫਿਰ ਮੈਨੂੰ ਸਮਝ ਨਹੀਂ ਆਇਆ। Then I resigned and started my own production house and one Pride Advertising. ਤੇ so many commercials from Taxila TV to Lal Kila Basmati and so many, so many rices of the world. 400 commercial made and then side by side ਮੈਂ ਪ੍ਰੋਡਕਸ਼ਨ ਕਰਦਾ ਰਿਹਾ। ਤੇ ਲੇਕਿਨ ਪੰਜਾਬ ਨਾਲ ਦਿਲ ਜੁੜਿਆ ਹੋਇਆ ਸੀ ਕਿਉਂਕਿ ਜਨਮ ਇੱਥੇ ਦਾ, ਜਲੰਧਰ ਦਾ ਜਨਮ ਸੀ।
ਰੂਟਸ ਤੇ ਹੀ।
ਉਹ ਰੂਟ ਸਹੀ ਨੇ, ਉਹ ਪੰਜਾਬ ਦੇ ਜਿਹੜੀ ਧਰਤੀ ਹੈ, ਉਹਦੀ ਖੁਸ਼ਬੂ, ਉਹਦੀ ਮਿੱਟੀ, ਆਪਾਂ ਮਿੱਟੀ ਕਹਿੰਦੇ ਹਾਂ, ਲੇਕਿਨ ਐਕਚੁਅਲੀ ਉਹ ਮਿੱਟੀ ਦਾ ਮਤਲਬ ਹੈ ਕਿ we are connected with this. ਤੇ ਇਸ ਕਰਕੇ ਦੁਬਾਰਾ ਹੁਣ ਜਦੋਂ ਵਾਹਿਗੁਰੂ ਨੇ, ਪਰਮਾਤਮਾ ਨੇ ਚਾਂਸ ਦਿੱਤਾ, ਅੱਜ ਸਾਗਾ ਨਾਲ ਮਿਲ ਕੇ ਅਸੀਂ ਇੱਕ ਸਕ੍ਰਿਪਟ ਬਣਾਈ ਐਂਡ ਕਾਮੇਡੀ ਫਿਲਮ ਹੈ। ਤੇ ਸਭ ਤੋਂ ਬੜੀ ਚੀਜ਼ ਹੈ ਕਿ ਮੈਂ ਕਾਮੇਡੀ ਹੋਰ ਵੀ ਬੜੇ ਬਣਾਏ ਸੀ। ਫਿਲਮ ਇੰਡਸਟਰੀ ਵਾਸਤੇ ਜਾਂ ਫਿਲਮਾਂ ਵਾਸਤੇ ਜੋ ਅਸੀਂ ਪਰਦੇ ਤੇ ਦੇਖਦੇ ਹਾਂ, ਲੋਕਾਂ ਦਾ ਟੈਨਸ਼ਨ ਨਾਲ ਲੋਕੀ ਲਾਈਫ ਹੈ, ਫਰਸਟ੍ਰੇਟਡ ਲਾਈਫ ਹੈ।
ਅੱਜ ਲੋੜ ਹੈ।
ਤੇ ਸਭ ਤੋਂ ਹੈ ਤਾਂ ਪੁਰਾਣਾ word, entertainment, entertainment and entertainment.
ਇਹਦਾ ਬੇਸਿਕ ਲੌਜਿਕ।
ਇਹ ਬੇਸਿਕ ਲੌਜਿਕ ਹੈ, ਲੇਕਿਨ ਕੀ ਹੈ ਕਿ ਕਾਮੇਡੀ ਫਿਲਮਾਂ ਜਿਹੜੀ ਮਤਲਬ ਗੁੱਡ ਫਿਲਮਾਂ, ਉਹ ਜਿਹੜੀ ਆ ਤੁਸੀਂ ਸੀਰੀਜ਼ ਦੇਖੋਗੇ ਜਦ ਤੱਕ ਚੱਲੀ ਆ ਰਹੀਆਂ ਨੇ, ਉਹ ਲੋਕਾਂ ਨੂੰ ਮੁਸਕਰਾਹਟ ਦਿੰਦੀਆਂ ਨੇ। ਤੇ ਜਿਹੜੀ ਅੱਜ ਦੀ ਵੀ ਕਾਮੇਡੀ ਜੋ ਪੁਰਾਣੀ ਫਿਲਮਾਂ ਨੇ, ਉਹ ਕਲਟ ਫਿਲਮਾਂ ਨੇ, ਲੋਕ 25 ਸਾਲ ਬਾਅਦ ਵੀ ਦੇਖਦੇ ਹੋ ਫਿਲਮ, ਅੱਜ ਵੀ ਦੇਖ ਰਹੇ ਨੇ। ਤੇ ਇਹ ਸੋਚ ਕੇ ਇੱਕ ਪ੍ਰਯਾਸ ਹੈ ਕਿ let's get a laughter on the faces of the public, ਇੱਕ ਸਮਾਈਲ ਲੈ ਕੇ ਆਈਏ ਲੋਕਾਂ, ਇਹ ਪ੍ਰਯਾਸ ਹੈ। ਤੇ ਸਭ ਨੇ ਮਿਲ ਕੇ ਜੀ।
ਜੇ ਤੁਸੀਂ ਨਹੀਂ ਸਮਝਦੇ ਕਿ ਹੁਣ ਗੱਲ ਲੱਖਾਂ ਦੀ ਤਾਂ ਰਹੀ ਨਹੀਂ, ਹੁਣ ਤਾਂ ਗੱਲ ਨੰਬਰ ਆਫ ਕਰੋੜ ਦੀ ਹੋ ਗਈ, 2 ਕਰੋੜ, 4 ਕਰੋੜ, 6 ਕਰੋੜ, 8 ਕਰੋੜ, 20-20 ਕਰੋੜ ਦੀਆਂ ਫਿਲਮਾਂ ਵੀ ਪੰਜਾਬੀ ਬਣ ਰਹੀਆਂ ਨੇ। ਇਹ ਦਾਇਰਾ ਬਹੁਤ ਵੱਡਾ ਹੋ ਗਿਆ, ਬਜਟਿੰਗ ਬਹੁਤ ਵੱਡੀ ਹੋ ਗਈ।
ਨਹੀਂ, ਬਿਲਕੁਲ, ਬਜਟਿੰਗ ਤਾਂ ਬਹੁਤ ਹੀ ਵਧ ਗਈ ਆ। ਬਾਕੀ ਤੁਸੀਂ ਪਹਿਲਾਂ ਸਵਾਲ ਪੁੱਛਿਆ ਸੀ ਪਹਿਲੇ ਦਾ ਦੌਰ ਤੇ ਹੁਣ ਦਾ ਦੌਰ, ਤੇ ਬੇਸਿਕਲੀ ਮੈਂ ਸਮਝਦਾ ਆਰਟ ਫਾਰਮ ਤਾਂ ਆਰਟ ਫਾਰਮ ਹੀ ਰਹਿੰਦਾ ਹੈ। ਐਕਟਿੰਗ, ਮਿਊਜ਼ਿਕ ਪਹਿਲਾਂ ਦਾ ਹੋਰ ਵੀ ਵਧੀਆ ਸੀ, ਹੁਣ ਦਾ ਵੀ ਵਧੀਆ ਹੁੰਦਾ ਹੈ, ਬਟ ਜਿਹੜਾ ਐਡਵਾਂਸਮੈਂਟ ਹੋਇਆ ਉਹ ਟੈਕਨੀਕਲੀ ਹੋਇਆ ਹੈ, ਹੈ ਨਾ? ਤੇ ਹੁਣ ਜਿਹੜਾ ਇਹ OTT ਦਾ ਇੱਕ ਨਵਾਂ ਦੌਰ ਸ਼ੁਰੂ ਹੋਇਆ ਹੈ ਪਿਛਲੇ 4-5 ਸਾਲਾਂ ਤੋਂ, ਇਸ ਦੌਰ ਦੇ ਵਿੱਚ ਸਾਨੂੰ ਮੌਕਾ ਮਿਲਿਆ ਹੈ ਕਿ ਡਾਇਰੈਕਟ ਟੂ the audience ਆਪਾਂ ਕੰਟੈਂਟ ਪੇਸ਼ ਕਰ ਪਾਈਏ। ਤੇ ਇਹਦੇ ਵਿੱਚ ਜਿਹੜੇ ਤੁਸੀਂ ਨੰਬਰਸ ਦੀ ਗੱਲ ਕਰ ਰਹੇ ਹੋ, ਉਹ ਨੰਬਰਸ ਦੀ ਗੱਲ ਫਿਰ ਮਾੜੀ ਜਿਹੀ ਸੈਕੰਡਰੀ ਹੋ ਜਾਂਦੀ ਹੈ। ਬਾਕਸ ਆਫਿਸ ਕਲੈਕਸ਼ਨ ਜਿਹੜੀ ਹੈਗੀ ਹੈ ਨਾ, ਉਹਦੇ ਉੱਤੇ ਨਿਰਭਰਤਾ ਜਿਹੜੀ ਹੈਗੀ ਉਹ ਇੰਨੀ ਨਹੀਂ ਹੈਗੀ।
ਇੰਨੀ ਨਹੀਂ।
ਹਾਂ, ਤੇ ਹੁਣ ਐਂਟਰਟੇਨਮੈਂਟ ਲੋਕਾਂ ਨੂੰ ਟੀਵੀ ਤੇ ਮਿਲਦਾ ਹੈ, ਆਪਸ਼ਨਸ ਬਹੁਤ ਨੇ, ਤੇ ਜਿਹੜਾ ਬੈਸਟ ਕੰਟੈਂਟ ਹੋਊਗਾ ਉਹੀ ਵਿਨ ਕਰੂਗਾ। ਹੁਣ ਮਤਲਬ ਕੰਪੀਟੀਸ਼ਨ ਜਿਹੜਾ ਹੈਗਾ ਥੀਏਟਰ ਨੂੰ ਬਿਲਕੁਲ ਟੈਲੀਵਿਜ਼ਨ ਤੇ OTT ਬਿਲਕੁਲ ਪੂਰਾ ਕੰਪੀਟੀਸ਼ਨ ਦੇ ਰਿਹਾ ਹੈ। ਹਾਂ, ਤਾਂ ਉਹ ਨੰਬਰਸ ਹੁਣ ਮੇਰੇ ਖਿਆਲ ਸੇ ਹੈ ਇੰਪੋਰਟੈਂਟ ਨੰਬਰਸ ਨੇ। ਆਫ ਕੋਰਸ ਅਲਟੀਮੇਟਲੀ ਵਧੀਆ ਕੋਈ ਚੀਜ਼ ਐਪਰੀਸੀਏਸ਼ਨ ਮਿਲ ਜਾਵੇ ਇਹਦੇ ਵਿੱਚ, ਹੈ ਨਾ, ਤੇ ਆਪਣਾ ਟਿਕਟ ਕਲੈਕਸ਼ਨ ਦਾ ਇਹਦੇ ਵਿੱਚ ਕੋਈ ਉਹ ਹੈਗਾ ਨਹੀਂ ਸਾਨੂੰ। ਹਾਂ, ਐਗਜ਼ੈਕਟਲੀ।
ਬਿਲਕੁਲ। ਇੱਕ ਦੌਰ ਸੀ ਨਾ ਜਦੋਂ ਸਾਰੇ ਆਰਟਿਸਟ ਨਾ ਪਿੱਪਲ ਥੱਲੇ ਬੈਠੇ ਹੁੰਦੇ ਸੀ ਕੁਰਸੀਆਂ ਡਾਹ ਕੇ, ਤੁਸੀਂ ਉਹ ਦੌਰ ਵੇਖਿਆ ਹੋਇਆ। ਅੱਜ ਹਰ ਆਰਟਿਸਟ ਨੂੰ ਵੈਨਿਟੀ ਵੈਨ ਚਾਹੀਦੀ ਹੈ, ਮੇਕਅਪ ਆਰਟਿਸਟ ਵੱਖਰਾ ਹੋ ਗਿਆ, ਉਹ ਰੀਲਾਂ ਬਣਾਉਣ ਵਾਲੇ ਵੀ ਉਹਨੂੰ ਚਾਰ ਪੰਜ ਚਾਹੀਦੇ ਨੇ, ਖਰਚਾ ਕੋਸਟਿੰਗ ਉਹ ਪ੍ਰੋਡਿਊਸਰ ਬਹੁਤ ਜ਼ਿਆਦਾ ਹੋ ਗਿਆ। ਅੱਗੇ ਰੋਟੀ ਵੀ ਇੱਕੋ ਟਾਈਮ ਤੇ ਵਧੀਆ ਸਿੰਪਲ ਰੋਟੀ ਆਉਂਦੀ ਸੀ, ਅੱਜ ਰੋਟੀ ਵੀ ਹੁਣ ਆਪਾਂ ਨੂੰ ਸ਼ੈਫ ਰੱਖਣਾ ਪੈਂਦਾ, ਠੀਕ ਹੈ ਨਾ? ਤੁਸੀਂ ਸਮਝਦੇ ਵੀ ਇਹਨਾਂ ਗੱਲਾਂ ਤੇ ਕਟੌਤੀ ਹੋਣੀ ਚਾਹੀਦੀ ਹੈ ਕਿ producer basically that it is called tree, ਇੱਕ ਦਰਖਤ ਹੈ, ਉਹ ਦਰਖਤ ਨੇ ਫਲ ਦੇਣੇ ਨੇ, ਕਿਉਂਕਿ ਜਿਸ ਬੰਦੇ ਨੇ 6 ਕਰੋੜ, 9 ਕਰੋੜ, 10 ਕਰੋੜ ਰੁਪਇਆ ਲਾਉਣਾ, ਨੇਚਰ ਦੀ ਗੱਲ, ਉਹ ਬਿਜ਼ਨਸਮੈਨ, ਉਹਨੂੰ ਰਿਕਵਰੀ ਵੀ ਚਾਹੀਦੀ ਹੈ। ਬਹੁਤੇ ਪ੍ਰੋਡਿਊਸਰ ਦੀ ਰਿਕਵਰੀ ਨਹੀਂ ਹੁੰਦੀ, ਚਾਹੇ ਉਹ ਜਿਹੜਾ ਪਲੇਟਫਾਰਮ ਤੇ ਹੈ, ਚਾਹੇ ਉਹ PVR ਜਾਂ ਸਿਨੇਮਾ 'ਚ ਫਿਲਮਾਂ ਲਾਉਂਦਾ। ਤੁਸੀਂ ਸਮਝਦੇ ਵੀ ਕਲਾਕਾਰਾਂ ਨੂੰ ਜਿਹੜੀ ਤੇ ਗੱਲਾਂ ਤਾਂ ਕਰਦੇ ਨੇ ਇਹ ਪੰਜਾਬੀ ਮਾਂ ਬੋਲੀ ਦੀਆਂ, ਵੀ ਅਸੀਂ ਪੰਜਾਬੀ ਮਾਂ ਬੋਲੀ ਨੂੰ, ਸਿਨੇਮੇ ਨੂੰ ਜਿਉਂਦਾ ਰੱਖਣਾ, ਪਰ ਇਹਨਾਂ ਦੀਆਂ ਫੀਸਾਂ ਇਹਨਾਂ ਦੀਆਂ ਇੰਨੀਆਂ ਜ਼ਿਆਦਾ ਨੇ ਇਹਨਾਂ ਦੀਆਂ ਕਿ ਪ੍ਰੋਡਿਊਸਰ ਵਿਚਾਰਾ ਉਹ ਇਹੀ ਸੋਚੀ ਜਾਂਦਾ ਫਿਕਰਾਂ ਦੇ ਵਿੱਚ ਕਿ ਮੇਰਾ ਜਿਹੜਾ 9 ਕਰੋੜ ਰੁਪਇਆ ਲੱਗਿਆ ਉਹ ਰਿਕਵਰ ਹੋਣਾ ਜਾਂ ਨਹੀਂ ਹੋਣਾ।
ਦੇਖੋ, ਇਹ ਇੱਕ ਬੜਾ ਡਿਬੇਟੇਬਲ ਇਸ਼ੂ ਹੈ ਅੱਜ ਦੇ ਦੌਰ ਨਾਲ, ਜੋ ਤੁਸੀਂ ਕਹਿ ਰਹੇ ਹੋ ਕਿ ਐਕਸਟਰਾ ਜਿਹੜੀ ਕਾਸਟ ਪ੍ਰੋਡਿਊਸਰ ਨੂੰ ਪੈਂਦੀ ਹੈ, ਤੇ ਉਹ ਪ੍ਰੋਡਿਊਸਰ ਦੀ ਜਿਹੜੀ ਪ੍ਰੋਬਲਮਸ ਨੇ, ਮੈਂ ਨਵੇਂ ਪ੍ਰੋਡਿਊਸਰ ਦੀ ਗੱਲ ਕਰ ਰਿਹਾ, ਜੇ ਐਸਟੈਬਲਿਸ਼ ਨੇ ਉਹਨਾਂ ਕੋਲ ਤਾਂ ਪਰਸ ਭਰ ਗਏ ਨੇ। ਪਰ ਜੇ ਅੱਜ ਇੱਕ ਅਲੱਗ ਇੱਕ ਬੰਦਾ, ਸਿੰਪਲ ਬੰਦਾ ਬਿਜ਼ਨਸ ਛੱਡ ਕੇ ਸੋ ਇਹਨੂੰ ਇੱਕ ਬਿਜ਼ਨਸ ਸਮਝਦਾ ਹੈ, ਲੇਕਿਨ ਉਹ ਕ੍ਰੀਏਟਿਵ ਵੀ ਹੋਣਾ ਚਾਹੀਦਾ, ਨਾ ਵੀ ਹੋਵੇ ਤਾਂ ਉਹ ਉਸ ਜਦੋਂ ਵੀ ਅੰਦਰ ਜਿਹੜੀ ਫਾਲਤੂ ਕਾਸਟ ਚੀਜ਼ਾਂ ਨੇ ਨਾ, ਉਹ ਐਡ ਜਿਹੜੀ ਕਰਦੀਆਂ ਨੇ, ਉਹ ਕਾਸਟ ਨੂੰ ਵਧਾਉਂਦੀਆਂ। ਤੇ ਡੈਫੀਨਿਟਲੀ I agree ਕਰਦਾ ਕਿ ਜਿਹੜੀ ਚੀਜ਼ ਜ਼ਰੂਰਤ ਹੈ ਫਿਲਮ ਵਾਸਤੇ, ਉਹ ਜ਼ਰੂਰ ਕਰੋ, ਲੇਕਿਨ ਜਿਹੜੇ ਐਕਸਟਰਾ ਕਾਸਟ ਕੇ whatever it is, vanity van, it is ਤੁਹਾਡਾ ਜਿਹੜੇ ਹੋਰ ਤਰ੍ਹਾਂ ਦੀ ਚੀਜ਼ਾਂ ਜਿਹਨਾਂ ਕਾਸਟ ਨੂੰ ਉਹ ਨੈਚੁਰਲੀ ਉਹ ਕਾਸਟ ਨੂੰ ਵਧਾਉਂਦਾ ਹੈ, ਉਹ ਅਨਨੈਸੈਸਰੀ ਹੈ। ਤੇ ਉਹ ਜਿਹੜੀ ਉਹ ਪੁਰਾਣੀ ਵਾਲੀ ਭਾਵਨਾ ਸੀ ਨਾ, ਉਹ ਘੱਟ ਹੈ। ਬਾਕੀ
ਪਰ ਇਹ ਸਹਿਣਾ ਪੈਂਦਾ ਹੈ।
ਬਿਲਕੁਲ, ਪਰ ਮੈਂ ਤਾਂ ਇਹ ਗੱਲ ਕੀਤੀ ਹੈ ਕਿਉਂਕਿ ਮੈਂ ਪਿਛਲੇ 30 ਸਾਲ ਤੋਂ ਨਾ ਬੜੇ ਪ੍ਰੋਡਿਊਸਰ ਦੀ ਇੰਟਰਵਿਊ ਕੀਤੀ ਹੈ। ਉਹ ਜੋ 10-12% ਹੀ ਵਿਚਾਰੇ ਉਹ ਦੁਬਾਰੇ ਰਿਵਰਸ ਦੂਜੀਆਂ ਫਿਲਮਾਂ ਲੈ ਕੇ ਆਏ, 90% ਉਹ ਪ੍ਰੋਡਿਊਸਰ ਗਾਇਬ ਹੀ ਹੋ ਗਏ, ਕਿਉਂਕਿ ਉਹਨਾਂ ਨੂੰ ਠੋਕ ਹੀ ਇੰਨਾ ਦਿੱਤਾ ਪੰਜਾਬੀ ਦੇ ਵਿੱਚ ਕਿ ਮੁੜ ਕੇ ਉਹਨਾਂ ਦੀ ਹਿੰਮਤ ਹੀ ਨਹੀਂ ਪਈ।
ਹਾਂ, ਮਤਲਬ ਇਹ ਮਤਲਬ ਐਕਸਪੀਰੀਅੰਸ ਨਾਲ ਵੀ ਹੁੰਦਾ ਹੈ, ਲਾਸਸ ਵੀ ਸਹਿਨ ਕਰਨ ਦਾ ਇੱਕ ਉਹ ਅੰਦਰ you know ਤਾਕਤ ਹੋਣੀ ਚਾਹੀਦੀ ਹੈ ਪ੍ਰੋਡਿਊਸਰ ਦੇ ਵਿੱਚ, ਤੇ ਇਹ ਐਕਸਪੀਰੀਅੰਸ ਨਾਲ ਹੀ ਹੁੰਦਾ ਕਿੱਦਾਂ ਆਪਾਂ ਕਾਸਟ ਕਟਿੰਗ ਕਰੀਏ। ਇਹ ਤਾਂ ਸਿੱਖ ਕੇ ਹੀ ਬੰਦਾ, ਮਤਲਬ ਇੱਕ ਵਾਰ ਐਕਸਪੀਰੀਅੰਸ ਲੈ ਕੇ ਹੀ ਸਿੱਖਦਾ ਹੈ। ਤੇ ਕੋਸ਼ਿਸ਼ ਕਰਨੀ, ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਸਾਰਾ ਕੁਝ ਕੰਟਰੋਲ ਦੇ ਵਿੱਚ ਰਵੇ। ਬਾਕੀ ਕਈ ਇੱਕ ਕੰਟਿੰਜੈਂਸੀ ਫੰਡ ਲੈ ਕੇ ਵੀ ਪ੍ਰੋਡਿਊਸਰ ਚੱਲਦਾ ਹੈ ਤੇ ਉਹਦੇ ਵਿੱਚ ਸਾਰਾ ਕੁਝ ਸਿਮਟ ਜਾਵੇ। ਤੇ ਬਾਟਮ ਲਾਈਨ ਇਹ ਹੈ, ਜੇ ਅਸੀਂ ਚੰਗਾ ਕੰਟੈਂਟ ਬਣਾਤਾ, ਚੰਗਾ ਸਿਨੇਮਾ ਬਣਾਤਾ, ਉਹ ਆਡੀਅੰਸ ਨੂੰ ਪਸੰਦ ਆ ਗਿਆ, ਹਿੱਟ ਹੋ ਗਿਆ, ਤਾਂ ਫਿਰ ਸਾਰੇ ਲਾਸ ਦੀ ਰਿਕਵਰੀ ਵੀ ਹੋ ਹੀ ਜਾਣੀ ਹੈ, ਬਿਲਕੁਲ।
ਹੋ ਹੀ ਜਾਣੀ। ਪਰਮਾਤਮਾ ਕਰੇ ਪਿਓ ਪੁੱਤ ਦੀ ਜੋੜੀ ਵੀ ਹਿੱਟ ਰਹੇ, ਤੁਹਾਡੀ ROOL-CEMRA-ACTION ਵੀ ਹਿੱਟ ਹੋਵੇ, ਔਰ ਤੁਸੀਂ ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਤੁਸੀਂ ਹੁਣ ਪੰਜਾਬੀ ਸਿਨੇਮੇ ਨੂੰ ਪਿਆਰ ਦਿਖਾਇਆ ਇੰਨੇ ਲੰਬੇ ਵਕਫੇ ਤੋਂ ਬਾਅਦ, ਔਰ ਇਹ ਪਿਆਰ ਅਗਲੇ ਸਾਲ, ਉਦੋਂ ਅਗਲੇ ਸਾਲ, ਉਦੋਂ ਅਗਲੇ ਸਾਲ ਆਪਾਂ ਇਦਾਂ ਹੀ ਮਿਲਦੇ ਰਹੀਏ ਔਰ ਤੁਸੀਂ ਵੱਖਰੀਆਂ ਵੱਖਰੀਆਂ ਫਿਲਮਾਂ ਦਾ ਨਿਰਮਾਣ ਕਰਦੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਲਈ, ਬਹੁਤ ਬਹੁਤ ਸ਼ੁਕਰੀਆ। Thank you sir, thank you, thank you.
Very sweet.
Thank you.